ਵਧਦੇ ਭਾਰਤ ਅਮਰੀਕੀ ਰਿਸ਼ਤਿਆਂ ਤੋਂ ਬੌਖਲਾਏ ਪਾਕਿਸਤਾਨ ਦੇ ਮੰਤਰੀ ਮੰਡਲ ਨੇ ਆਪਣੇ ਮਿੱਤਰ ਦੇਸ਼ ਚੀਨ ਦੇ ਨਾਲ ਲੰਬੇ ਚੱਲਣ ਵਾਲੇ ਰੱਖਿਆ ਤੇ ਸੁਰੱਖਿਆ ਸਮਝੌਤਿਆਂ ਸੰਬੰਧੀ ਗੱਲਬਾਤ ਨੂੰ ਮਨਜ਼ੂਰੀ ਦੇ ਦਿੱਤੀ ਹੈ। ਦਾ ਐਕਸਪ੍ਰੈਸ ਟ੍ਰਿਬਿਊਨ ਦੀ ਖਬਰ ਦੇ ਮੁਤਾਬਕ ਪੰਦਰਾਂ ਜੁਲਾਈ ਨੂੰ ਲਾਹੌਰ ਦੇ ਗਵਰਨਰ ਹਾਊਸ ਦੇ ਵਿੱਚ ਪੀਐਮ ਸ਼ਰੀਫ ਦੀ ਅਗਵਾਈ 'ਚ ਬੈਠਕ ਦੇ ਦੌਰਾਨ ਇਹ ਮਨਜ਼ੂਰੀ ਦਿੱਤੀ ਗਈ ਹੈ। ਰੋਮਨ ਕੈਥੋਲਿਕ ਚਰਚ ਦੇ ਪੋਪ ਫਰਾਂਸਿਸ ਨੇ ਵੈਟੀਕਨ ਸਿਟੀ ਵਿੱਚ ਹੋਏ ਪ੍ਰਭਾਵਸ਼ਾਲੀ ਸਮਾਰੋਹ ਦੌਰਾਨ ਮਦਰ ਟੈਰੇਸਾ ਨੂੰ ਸੰਤ ਦੀ ਉਪਾਧੀ ਦਿੱਤੀ। ਇਹ ਉਪਾਧੀ ਮਿਲਣ ਦੇ ਬਾਅਦ ਹੁਣ ਮਦਰ ਟੈਰੇਸਾ ਨੂੰ ਸੰਤ ਵਜੋਂ ਜਾਣਿਆ ਜਾਏਗਾ, ਪਰ ਪੋਪ ਦੇ ਮੁਤਾਬਕ ਟੈਰੇਸਾ ਨੂੰ ਮਦਰ ਕਹਿ ਕੇ ਹੀ ਬੁਲਾਇਆ ਜਾਏਗਾ। ਇਸ ਸਮਾਰੋਹ ਦੇ ਬਾਅਦ ਪੋਪ ਫਰਾਂਸਿਸ ਨੇ ਸੈਂਕੜੇ ਗਰੀਬ ਬੱਚਿਆਂ ਨੂੰ ਪੀਜ਼ਾ ਪਰੋਸਿਆ। ਚੀਨ ਵਿੱਚ ਚੱਲ ਰਹੇ ਜੀ ਵੀਹ ਦੇਸ਼ਾਂ ਦੇ ਸੰਮੇਲਨ 'ਚ ਪੀਐਮ ਮੋਦੀ ਨੇ ਬ੍ਰਿਟੇਨ ਦੀ ਪੀਐਮ ਥੈਰੇਸਾ ਮੇ ਦੇ ਨਾਲ ਮੁਲਾਕਾਤ ਕੀਤੀ। ਦੋਹਾਂ ਨੇਤਾਵਾਂ ਦੀ ਇਹ ਪਹਿਲੀ ਮੁਲਾਕਾਤ ਸੀ, ਜਿਸ ਦੌਰਾਨ ਕਈ ਅਹਿਮ ਮੁੱਦਿਆਂ ਤੇ ਚਰਚਾ ਕੀਤੀ ਗਈ। ਇਸ ਤੋਂ ਪਹਿਲਾਂ ਜੀ ਵੀਹ ਦੇਸ਼ਾਂ ਦੇ ਸੰਮੇਲਨ 'ਚ ਅਮਰੀਕਾ ਦੇ ਰਾਸ਼ਟਰਪਤੀ ਬਰਾਕ ਓਬਾਮਾ ਨੇ ਪ੍ਰਧਾਨ ਮੰਤਰੀ ਮੋਦੀ ਦੀ ਤਾਰੀਫ ਕੀਤੀ। ਓਬਾਮਾ ਨੇ ਵਿਸ਼ਵ ਆਰਥਿਕ ਸੰਕਟ ਵਿਚਾਲੇ ਭਾਰਤ ਵਿੱਚ ਟੈਕਸ ਸੁਧਾਰ ਕਾਨੂੰਨ ਜੀ ਐਸ ਟੀ ਲਿਆਉਣ ਲਈ ਮੋਦੀ ਦੀ ਤਾਰੀਫ ਕੀਤੀ, ਜਿਸ ਨੂੰ ਓਬਾਮਾ ਨੇ ਵੱਡਾ ਕਦਮ ਕਰਾਰ ਦਿੱਤਾ ਹੈ। ਪ੍ਰਧਾਨ ਮੰਤਰੀ ਨੇ ਇਸ ਸੰਮੇਲਨ ਦੌਰਾਨ ਸਾਊਦੀ ਅਰਬ ਦੇ ਨਾਇਬ ਸ਼ਹਿਜ਼ਾਦੇ ਮੁਹੰਮਦ ਬਿਨ ਸਲਮਾਨ ਦੇ ਨਾਲ ਵੀ ਮੁਲਾਕਾਤ ਕੀਤੀ। ਇਸ ਦੌਰਾਨ ਸੰਯੁਕਤ ਰਾਸ਼ਟਰ ਪਰਿਸ਼ਦ 'ਚ ਸੁਧਾਰ ਅਤੇ ਦੋਵਾਂ ਦੇਸ਼ਾਂ ਦੇ ਸਬੰਧਾਂ ਨੂੰ ਵਧਾਉਣ ਸੰਬੰਧੀ ਚਰਚਾ ਕੀਤੀ ਗਈ। ਅਫਗਾਨਿਸਤਾਨ 'ਚ ਐਤਵਾਰ ਨੂੰ ਕਾਬੁਲ ਕੰਧਾਰ ਹਾਈਵੇ ਉੱਤੇ ਹੋਏ ਦਰਦਨਾਕ ਹਾਦਸੇ 'ਚ ਛੱਤੀ ਲੋਕਾਂ ਦੀ ਮੌਤ ਹੋ ਗਈ ਅਤੇ ਅਠਾਈ ਜ਼ਖਮੀ ਹੋ ਗਏ। ਹਾਦਸਾ ਉਸ ਸਮੇਂ ਹੋਇਆ ਜਦੋਂ ਇੱਕ ਤੇਲ ਟੈਂਕਰ ਯਾਤਰੀ ਬੱਸ ਨਾਲ ਟਕਰਾ ਗਿਆ। ਟੱਕਰ ਤੋਂ ਬਾਅਦ ਹੋਏ ਧਮਾਕੇ 'ਚ ਛੱਤੀ ਲੋਕਾਂ ਦੀ ਮੌਤ ਹੋ ਗਈ। ਜ਼ਿਆਦਾਤਰ ਮ੍ਰਿਤਕ ਬੱਸ ਸਵਾਰ ਸਨ। ਬ੍ਰਿਟੇਨ ਵਿੱਚ ਭਾਰਤੀ ਮੂਲ ਦੇ ਸਾਂਸਦ ਕੀਥ ਵਾਜ਼ ਸੈਕਸ ਸਕੈਂਡਲ 'ਚ ਫਸ ਗਏ ਨੇ, ਜਿਨ੍ਹਾਂ ਤੇ ਪੈਸੇ ਦੇ ਕੇ ਪੁਰਸ਼ਾਂ ਦੇ ਨਾਲ ਸਰੀਰਕ ਸਬੰਧ ਬਣਾਉਣ ਦਾ ਇਲਜ਼ਾਮ ਲੱਗਾ ਹੈ। ਇਸ ਸੈਕਸ ਸਕੈਂਡਲ ਦਾ ਦਾਅਵਾ ਅਖਬਾਰ ਸੰਡੇ ਮਿਰਰ ਨੇ ਕੀਤਾ ਹੈ। ਸੰਡੇ ਮਿਰਰ ਮੁਤਾਬਕ ਲੇਬਰ ਪਾਰਟੀ ਦੇ ਸਾਂਸਦ ਵਾਜ਼ ਨੇ ਪਿਛਲੇ ਮਹੀਨੇ ਪੁਰਸ਼ ਸੈਕਸ ਵਰਕਰ ਨੂੰ ਲੰਡਨ ਸਥਿਤ ਆਪਣੇ ਫਲੈਟ ਤੇ ਬੁਲਾਇਆ ਸੀ ਅਤੇ ਵਾਜ਼ ਨੇ ਉਹਨਾਂ ਨਾਲ ਸਮਾਂ ਬਿਤਾਉਣ ਲਈ ਪੈਸਿਆਂ ਦਾ ਭੁਗਤਾਨ ਵੀ ਕੀਤਾ। ਵਾਜ਼ ਨੇ ਵਿਵਾਦ ਦੇ ਮਗਰੋਂ ਹਾਊਸ ਆਫ ਕਾਮਨਸ ਦੀ ਗ੍ਰਹਿ ਮਾਮਲਿਆਂ ਦੀ ਸਮਿਤੀ ਦੇ ਪ੍ਰਧਾਨ ਦੇ ਅਹੁਦੇ ਤੋਂ ਹਟਣ ਦਾ ਐਲਾਨ ਕੀਤਾ ਹੈ। ਜਰਮਨੀ ਦੀ ਚਾਂਸਲਰ ਐਂਗਲਾ ਮਾਰਕਲ ਨੂੰ ਉੱਤਰੀ ਪੂਰਬੀ ਸੂਬੇ ਪੋਮੇਰਾਨੀਆ ਤੋਂ ਤਗੜਾ ਸਿਆਸੀ ਝਟਕਾ ਲੱਗਿਆ। ਸਥਾਨਕ ਚੋਣਾਂ ਦੇ ਐਗਜ਼ਿਟ ਪੋਲ ਮੁਤਾਬਕ ਪ੍ਰਵਾਸੀ ਵਿਰੋਧੀ ਪਾਰਟੀ ਨੇ ਮਾਰਕਲ ਦੀ ਕ੍ਰਿਸਚੀਅਨ ਡੈਮੋਕ੍ਰੈਟਿਕ ਯੂਨੀਅਨ ਪਾਰਟੀ ਨੂੰ ਪਛਾੜ ਤੀਜੇ ਸਥਾਨ ਤੇ ਪਹੁੰਚਾ ਦਿੱਤਾ ਹੈ। ਬੀਤੇ ਦਿਨੀ ਤੁਰਕੀ ਦੇ ਤੱਟ ਦੇ ਕੋਲ ਇੱਕ ਜਹਾਜ਼ ਡੁੱਬ ਗਿਆ, ਜਿਸ ਨਾਲ ਇੱਕ ਮਹਿਲਾ ਸਮੇਤ ਦੋ ਲੋਕਾਂ ਦੀ ਮੌਤ ਹੋ ਗਈ, ਜਦਕਿ ਉਨਾਸੀ ਲੋਕਾਂ ਨੂੰ ਬਚਾਇਆ ਗਿਆ। ਇਹ ਜਹਾਜ਼ ਵੇਖਦੇ ਵੇਖਦੇ ਡੂੰਘੇ ਸਮੁੰਦਰ ਵਿੱਚ ਡੁੱਬ ਗਿਆ।